ਕੀ ਪੰਜਾਬ ਦੀਆਂ ਜੇਲ੍ਹਾਂ ਨਸ਼ੇ ਦਾ ਗੜ੍ਹ ਬਣ ਚੁੱਕੀਆਂ ਨੇ? ਇਹ ਸਵਾਲ ਇੱਕ ਕੈਦੀ ਨੇ ਜੱਜ ਦੇ ਸਾਹਮਣੇ ਖੜਾ ਕੀਤਾ ਕਿ ਜੇਲ੍ਹਾਂ ਦੇ ਅੰਦਰ ਪੁਲਿਸ ਵੱਲੋਂ ਉਸ ਤੋਂ ਨਸ਼ਾ ਵਿਕਾਇਆ ਜਾਂਦਾ। ਸਾਡੇ ਨਾਲ ਜੇਲ੍ਹ ਮੰਤਰੀ ਸੋਹਣ ਸਿੰਘ ਠੰਡਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਠੰਡਲ ਸਾਹਿਬ, ਪੰਜਾਬ ਸਰਕਾਰ ਨੇ ਮੁਹਿੰਮ ਵਿੱਢੀ ਹੈ ਨਸ਼ਿਆਂ ਖਿਲਾਫ, ਪਰ ਇੱਕ ਸਵਾਲ ਵੱਡਾ ਜਿਹੜਾ ਇੱਕ ਕੈਦੀ ਨੇ ਖੜਾ ਕਰਤਾ ਉਸ ਮੁਹਿੰਮ ਦੇ ਉੱਤੇ।
ਇਹ ਇਦਾਂ ਦਾ ਬੰਦਾ ਜਿਹੜਾ ਆ ਕੋਰਟ ਵਿੱਚ ਆ ਕੇ ਇਹਨੇ ਜੋ ਆ ਡਰਾਮਾ ਜਿਹਾ ਰਚਿਆ, ਮੈਂ ਸਮਝਦਾ ਕਿ ਇਹ ਇਹਦੀ ਇੱਕ ਸਾਜ਼ਿਸ਼ ਦੇ ਤਹਿਤ ਆ। ਇਹ ਕ੍ਰਿਮੀਨਲ ਟਾਈਪ ਦਾ ਬੰਦਾ ਆ। ਕੋਰਟਾਂ ਵਿੱਚ ਇਹਦੇ ਮੁਕੱਦਮੇ ਦਰਜ ਹੋਇਆ, ਕੋਰਟਾਂ ਨੇ ਫੈਸਲੇ ਕਰਨੇ ਕੀ ਹੋਣੀ ਗੱਲ। ਸੋ ਇਸ ਕਰਕੇ ਇਹ ਮੇਰੇ ਖਿਆਲ ਮੁਤਾਬਕ ਉਹਦਾ ਇਹ ਗੱਲ ਕਹਿ ਦੇਣਾ ਕਿ ਉੱਥੇ ਇਦਾਂ ਮੈਂ 1500 ਦੀ ਪੁੜੀ ਲਈ ਆ, ਸਵਾਲ ਪੈਦਾ ਇਹ ਹੁੰਦਾ 1500 ਰੁਪਈਆ ਤੇ ਕਿਸੇ ਕੈਦੀ ਕੋਲ ਦੇ ਨਹੀਂ ਹੁੰਦਾ। ਸੋ ਇਹ ਇੱਕ ਬਦਨਾਮ ਕਰਨ ਵਾਲੀ ਗੱਲ ਆ। ਉਹ ਸ਼ਾਤਰ ਦਿਮਾਗ ਆਦਮੀ ਆ। ਮੈਂ ਸਮਝਦਾ ਕਿ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਮੇਰੀ ਹਾਲੇ ਤੱਕ ਜਿਹੜੀ ਹੁਣ ਜੋ ਗੱਲ ਹੋਈ ਆ ਉਹ ਸਾਹਮਣੇ ਨਹੀਂ ਆਈ।
ਠੰਡਲ ਸਾਹਿਬ, ਪਹਿਲਾਂ ਵੀ ਕੁਝ ਸਵਾਲ ਉੱਠਦੇ ਰਹੇ ਨੇ ਜੇਲ੍ਹਾਂ ਦੇ ਉੱਤੇ। ਤੁਹਾਨੂੰ ਲੱਗਦਾ ਹੈਗਾ ਕਿ ਜਦੋਂ ਤੁਸੀਂ ਮੰਤਰੀ ਬਣੇ ਹੋ, ਪਹਿਲਾਂ ਸ਼ਸ਼ੀਕਾਂਤ ਨੇ ਸਵਾਲ ਉਠਾਏ, ਹੋਰ ਲੋਕ ਵੀ ਸਵਾਲ ਉਠਾਉਂਦੇ ਰਹੇ ਨੇ, ਤੁਹਾਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਸ ਤਰ੍ਹਾਂ ਦੇ ਸੁਧਾਰ ਦੀ ਇੱਕ ਜਿਹੜੀ ਜੇਲ੍ਹ ਰਿਫਾਰਮ ਆ ਉਹਦੀ ਲੋੜ ਆ ਗਈ, ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਰ-ਵਾਰ ਸਾਹਮਣੇ ਆ ਰਹੀਆਂ?
ਦੇਖੋ, ਆਵਾਜ਼ ਉਠਾਉਣੀ ਜਾਂ ਸਵਾਲ ਉਠਾਉਣੇ ਠੀਕ ਹੈ, ਕੁਝ ਉਹਨਾਂ ਵਿੱਚ ਗੱਲਾਂ ਸੱਚੀਆਂ ਵੀ ਹੁੰਦੀਆਂ, ਕੁਝ ਨਹੀਂ ਵੀ ਹੁੰਦੀਆਂ। ਸ਼ਸ਼ੀਕਾਂਤ ਤਾਂ ਬਹੁਤ ਕੁਝ ਕਹੀ ਜਾਂਦਾ, ਉਹ ਹੁਣ ਆਪਣੇ ਸਮੇਂ ਤਾਂ ਕੁਝ ਕਰ ਨਹੀਂ ਸਕਿਆ। ਹੁਣ ਜਦੋਂ ਹੱਥੋਂ ਗੱਲ ਨਿਕਲ ਗਈ, ਰਿਟਾਇਰ ਹੋ ਗਿਆ ਤੇ ਹੁਣ ਐਵੇਂ ਸਿਆਸੀ ਡਰਾਮੇ ਜੇ ਕਰਦਾ।
ਡੀਆਈਜੀ ਜੇਲ੍ਹ ਨੂੰ ਇਨਕੁਆਇਰੀ ਮਾਰਕ ਕੀਤੀ ਗਈ ਹੈ, ਕਦੋਂ ਤੱਕ ਰਿਪੋਰਟ ਆਊ?
ਉਹ ਆਪਣੇ ਜਾਖੜ ਨੇ, ਆਪਣੇ ਡੀਆਈਜੀ ਨੇ ਇਸੇ ਕੇਸ ਦੀ ਇਨਕੁਆਰੀ ਉਹਨੂੰ ਮਾਰਕ ਕੀਤੀ ਆ, ਜੋ ਜੇਲ੍ਹ ਦੀ ਘਟਨਾ ਦੀ ਉਹ ਇਨਕੁਆਰੀ ਕਰ ਰਿਹਾ, ਔਰ ਦੂਸਰੀ ਇਨਕੁਆਰੀ ਜਿਹੜੀ ਆ ਜੋ ਪੁਲਿਸ ਦੇ ਮੋਹਾਲੀ ਦਾ ਜੋ ਐਸਐਸਪੀ ਆ ਉਹ ਵੀ ਕੋਈ ਇਨਕੁਆਰੀ ਕਰ ਰਹੇ ਆ ਵੀ ਇਹ ਬੰਦਾ ਜਦੋਂ ਕਿ ਉਹ ਸਾਡੇ ਕੋਲੋਂ ਜਦੋਂ ਜੇਲ੍ਹ ਕਸਟਡੀ ਚੋਂ ਬਾਹਰ ਆਉਂਦਾ ਬੰਦਾ, ਅਸੀਂ ਉਹਨੂੰ ਬਿਲਕੁਲ ਸਾਡੇ ਮਹਿਕਮੇ ਚੈੱਕ ਕਰਕੇ ਭੇਜਿਆ। ਉਸ ਤੋਂ ਬਾਅਦ ਉਹ ਪੰਜਾਬ ਪੁਲਿਸ ਦੇ ਬੰਦਿਆਂ ਦੇ ਹਵਾਲੇ ਗਿਆ, ਜਦ ਤੱਕ ਵਾਪਸ ਨਹੀਂ ਜਾਂਦਾ। ਰਸਤੇ 'ਚ ਕੀ ਹੋਇਆ, ਇੱਥੇ ਬਖਸ਼ੀ ਖਾਨੇ ਕੀ ਹੋਇਆ, ਇਹਦੇ ਬਾਰੇ ਤਾਂ ਉਹ ਜਵਾਬ ਦੇ ਸਕਦੇ ਆ। ਸੋ ਇਸ ਕਰਕੇ
ਕੋਈ ਮਨ ਹੈ ਕਿ ਕੋਈ ਸਪੈਸ਼ਲ ਮੂਵਮੈਂਟ ਚਲਾਈ ਜਾਵੇ ਜੇਲ੍ਹਾਂ ਦੇ ਅੰਦਰ, ਜਿਹੜੇ ਇਹੋ ਜਿਹੇ ਸਵਾਲ ਨੇ ਉੱਠਣੇ ਬੰਦ ਹੋ ਜਾਣ?
ਦੇਖੋ, ਇਹ ਤਾਂ ਜੇ ਕੋਈ ਸਾਡਾ ਅਧਿਕਾਰੀ ਦੀ ਕੋਈ ਗੱਲ ਆਊਗੀ ਇਦਾਂ ਦੀ ਗੱਲ ਵਿੱਚ, ਉਹਦੇ ਕਹਿਣ ਨਾਲ ਨਹੀਂ ਵੀ ਉਹਨੇ ਜੋ ਕਹਿਤਾ ਉਸ ਗੱਲ ਸੱਚ ਵਾ। ਜੇ ਕੋਈ ਗੱਲ ਇਦਾਂ ਦੀ ਸਾਹਮਣੇ ਆਊਗੀ ਤੇ ਉਹ ਸਾਰੀ ਤਰ੍ਹਾਂ ਦੀ ਜੋ ਲੋੜੀਂਦੀ ਕਾਰਵਾਈ ਹੈਗੀ ਉਹ ਕਰਾਂਗੇ।